ਤੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਜਿਹੜਾ ਆਪਾਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਬੇਸਮੈਂਟ ਤਿਆਰ ਕਰੀ ਜਾਂਦੇ ਆ। ਵੀਹ ਬਾਈ ਸੱਠ ਦਾ ਬੇਸਮੈਂਟ ਹੈ। ਆਪਾਂ ਇਸ ਬੇਸਮੈਂਟ ਦੀਆਂ ਪਹਿਲਾਂ ਸ਼ਾਰਟ ਵੀਡੀਓ ਵੀ ਪਾਈਆਂ ਸੀਗੀਆਂ। ਤਾਂ ਦੋਸਤੋ, ਵੀਹ ਬਾਈ ਸੱਠ ਦਾ ਬੇਸਮੈਂਟ ਹੈ ਜਿਹੜਾ, ਇਹਦੇ ਵਿੱਚ ਆਪਾਂ ਲਟਕ ਦਿੱਤੇ ਇੱਥੇ ਇੱਕ, ਦੋ, ਤਿੰਨ, ਚਾਰ ਤੇ ਪੰਜ, ਪੰਜ ਲਟਕ ਬੀਮ ਪਾਏ ਆ ਇਹਦੇ ਵਿੱਚ। ਇਹ ਆਪਣੇ ਕੋਲ ਵੀਹ ਫੁੱਟ ਐ ਚੌੜਾਈ ਹੈ ਇਹਦੀ ਤੇ ਸੱਠ ਫੁੱਟ ਲੰਬਾਈ ਹੈ। ਤੇ ਇਹਦੇ ਉੱਤੇ ਆਪਾਂ ਪੰਜ ਲਟਕ ਬੀਮ ਪਾਏ ਆ, ਜਿਹੜੇ ਕਿ ਪੰਦਰਾਂ ਇੰਚੀ ਚੌੜਾ ਹੋਊ, ਚੌਵੀ ਇੰਚੀ ਖੜਾ ਹੋਊ ਇਹ। ਠੀਕ ਹੈ ਦੋਸਤੋ, ਇਹਦੇ ਉੱਤੇ ਹੋਣੀ ਆਪਣੀ ਦੀਵਾਰ, ਉੱਤੇ ਦੀਵਾਰਾਂ ਉੱਤੇ ਆਪਣੇ ਬੇਸਮੈਂਟ ਤੋਂ ਉਤਲੇ ਪਾਸੇ ਸ਼ੋਪ ਬਣਨੀ ਹੈ, ਦੁਕਾਨਾਂ ਬਣਨੀਆਂ, ਜਿਵੇਂ ਸਾਹਮਣੇ ਦੁਕਾਨਾਂ ਬਣੀਆਂ, ਇੱਥੇ ਵੀ ਦੁਕਾਨਾਂ ਬਣਨੀਆਂ, ਉਸ ਤਰ੍ਹਾਂ ਇੱਥੇ ਵੀ ਦੁਕਾਨਾਂ ਬਣਨੀਆਂ। ਤਾਂ ਦੋਸਤੋ, ਬੇਸਮੈਂਟ ਘੱਟ ਘੱਟ ਤੋਂ ਘੱਟ ਖਰਚੇ ਦੇ ਵਿੱਚ ਤਿਆਰ ਕਰਨ ਦੀ ਕੋਸ਼ਿਸ਼, ਉਸ ਕਰਕੇ ਆਪਾਂ ਇੱਥੇ ਜਿਹੜੇ ਇਹ ਪਿੱਲਰ ਹੈ, ਜਿਹੜੇ ਕਾਲਮ Rcc ਕਾਲਮ ਅੱਜ ਕੱਲ੍ਹ ਲਾਉਂਦੇ, ਆਪਾਂ ਇੱਥੇ ਇੱਟਾਂ ਦੇ ਕਾਲਮ ਲਾਏ ਆ। ਇਹ ਹੈਗਾ ਆਪਣੇ ਕੋਲੇ ਹਾਂ ਵੀਹ ਬਾਈ ਪੰਦਰਾਂ ਦਾ ਕਾਲਮ ਹੈ ਦੋਸਤ, ਵੀਹ ਬਾਈ ਪੰਦਰਾਂ ਦਾ, ਵੀਹ ਬਾਈ ਪੰਦਰਾਂ ਦੇ ਵੀਹ ਪੰਦਰਾਂ ਦੇ ਕਾਲਮ ਹੈ। ਨੌਂ ਇੰਚੀ ਦੀਵਾਰ ਹੈ ਜਿਹੜੀ ਆਪਾਂ ਸਾਰੀ ਦੀਵਾਰ ਨੌਂ ਇੰਚੀ ਕਰੀ ਹੈ। ਮਸਾਲਾ ਜਿਹੜਾ ਹੈਗਾ ਉਹ ਰੇਸ਼ੋ ਹੈਗਾ ਛੇ ਇੱਕ ਦਾ, ਬੜੀਆ ਮਸਾਲੇ ਦੇ ਵਿੱਚ ਦੀਵਾਰ ਆਪਾਂ ਬਣਾਈ। ਇਸ ਦੇ ਉੱਤੇ ਆਪਾਂ ਜਿਹੜਾ ਲਟਕ ਬੀਮ ਹੈ, ਇਹਦੇ ਵਿੱਚ ਆਪਾਂ ਸਰੀਏ ਲਗਭਗ ਇਹ ਦਸ ਤੋਂ ਬਾਰਾਂ ਸਰੀਆਂ ਦਾ ਬੀਮ ਬਣਾਵਾਂਗੇ ਤਾਂ ਕਿ ਇਹਦੇ ਉੱਤੇ ਲੋਡ ਪੂਰਾ ਇਹ ਲੈ ਸਕੇ। ਇਸ ਤੋਂ ਉੱਤੇ ਜਿਹੜੇ ਆਪਾਂ ਇਹਦੀਆਂ ਉੱਤੇ ਜਿਹੜੀਆਂ ਦੀਵਾਰਾਂ ਕੱਢਾਂਗੇ, ਦੀਵਾਰਾਂ ਇਹ ਚਾਰ ਇੰਚੀ ਹੋਣਗੀਆਂ। ਸ਼ੋਪ ਦੇ ਵਿੱਚ ਜਿਹੜੀਆਂ ਉੱਤਲੀ ਦੁਕਾਨਾਂ ਦੀਵਾਰਾਂ ਹੋਣਗੀਆਂ ਚਾਰ ਇੰਚੀ ਹੋਣਗੀਆਂ। ਤੇ ਇਹਦੇ ਆਪਾਂ ਦੀਵਾਰ ਦੇ ਉੱਤੇ ਸਾਰੀ ਦੇ ਉੱਤੇ ਬੀਮ ਟਾਈ ਕਰਾਂਗੇ, ਇਹ ਲਟਕ ਦੇ ਨਾਲ ਟਾਈ ਕਰਾਂਗੇ ਤਾਂ ਕਿ ਇਸ ਬੀਮ ਨੂੰ ਮਜ਼ਬੂਤੀ ਹੋਰ ਮਿਲ ਸਕੇ ਲਟਕ ਨੂੰ। ਤੇ ਇਸ ਦੇ ਵਿੱਚ ਇੱਕ ਚੀਜ਼ ਖਾਸ ਧਿਆਨ ਰੱਖਣ ਵਾਲੀ ਜਿਹੜੀ ਹੈਗੀ ਹੈ, ਆਪਣਾ ਜਿਹੜਾ ਆਹ ਲਟਕ ਹੈ ਬੀਮ, ਆਹ ਬੀਮ ਜਿਹੜਾ ਆਪਣਾ ਲਟਕ ਹੈ, ਇਹਦੇ ਜਿਹੜਾ ਆਪਾਂ ਸੈਟਰਿੰਗ ਕਰੀ ਜਾਂਦੇ ਹਾਂ। ਹੁਣ ਜਦੋਂ ਸੈਟਰਿੰਗ ਕਰਦੇ ਹਾਂ ਤਾਂ ਇਹਦੇ ਵਿਚਾਲੇ ਜਿਹੜਾ ਹੈਗਾ ਇਹ ਕੁਛ ਲੋਕ ਕੀ ਕਰਦੇ, ਇੱਥੇ ਬੱਲੀਆਂ ਲਾ ਦਿੰਦੇ ਆ, ਇੱਥੇ ਬੱਲੀ ਲਾਤੀ, ਇੱਥੇ ਬੱਲੀ ਲਾਤੀ, ਬੱਲੀ ਲਾਤੀ, ਠੀਕ ਹੈ। ਤੇ ਇਹ ਬੱਲੀਆਂ ਕੀ ਹੈ ਨਾ, ਜਦੋਂ ਆਪਾਂ ਮਾਲ ਭਰਦੇ ਹਾਂ ਤਾਂ ਬੱਲੀ ਟੁੱਟ ਜਾਂਦੀ ਹੈ, ਨਿਕਲ ਜਾਂਦੀ ਹੈ ਤੇ ਗਾਡਰ ਟੁੱਟ ਜਾਂਦਾ। ਮੈਂ ਤੁਹਾਨੂੰ ਸਕਰੀਨਸ਼ਾਟ ਲਾਉਣਾ ਇੱਕ ਵੀਡੀਓ ਦੇ ਵਿੱਚ ਨਾਲ, ਤਾਂ ਕਿ ਉਸ ਤਰ੍ਹਾਂ ਨਾ ਹੋਵੇ। ਇਹ ਤੁਸੀਂ ਉਹ ਗਲਤੀ ਨਹੀਂ ਕਰਨੀ ਕਿ ਆ ਇੱਥੇ ਪ੍ਰੋਪਰ ਪਿੱਲਰ ਜਾਂ ਫਿਰ ਇੱਟਾਂ ਦਾ ਜਾਂ ਫਿਰ ਕਰੇਬ ਮਾਰਕੀਟ ਦੇ ਵਿੱਚ ਕਿਰਾਏ ਤੇ ਮਿਲ ਜਾਂਦੇ ਆ, ਜੇ ਆਪ ਕੋਲੇ ਤਾਂ ਖੁਦ ਦੇ ਕਰੇਬ ਲਾਓ ਇੱਥੇ, ਕੰਮ ਮਜ਼ਬੂਤ ਨਾਲ ਕਰੋ ਤਾਂ ਕਿ ਇਸ ਲਟਕ ਦੇ ਉੱਤੇ ਆਪਣੇ ਇਹ ਹੋਰ ਵੀ ਗਾਡਰਾਂ ਦੇ ਵਜਨ ਆਉਣੇ ਆ, ਤੇ ਇਸ ਕਰਕੇ ਇਹਨੂੰ ਬੜੀਆ ਮਜ਼ਬੂਤ ਬੀਮ ਲਾਉਣਾ ਆ, ਪਿੱਲਰ ਲਾਉਣਾ ਥੱਲੇ, ਤਾਂ ਕਿ ਇਸ ਬੀਮ ਨੂੰ ਲਫਾਰ ਨਾ ਆਵੇ। ਬੀਮ ਨੂੰ ਕੋਸ਼ਿਸ਼ ਆ ਰਹੇ ਵੀ ਇੱਕ ਤੋਂ ਡੇਢ ਇੰਚ ਵਿਚਾਲੋਂ ਚੱਕਿਆ ਜਾਵੇ ਬੀਮ, ਬੀਮ ਵਿਚਾਲੋਂ ਇੱਕ ਤੋਂ ਡੇਢ ਇੰਚ ਚੱਕਿਆ ਜਾਵੇ। ਜਿਵੇਂ ਤੁਸੀਂ ਇਸ ਦੇ ਵਿੱਚ ਤਾਂ ਤੁਹਾਨੂੰ ਹੁਣ ਦਿਖਾਈ ਨਹੀਂ ਦੇ ਰਿਹਾ, ਅਸੀਂ ਇੱਕ ਤੋਂ ਡੇਢ ਇੰਚ ਪਿੱਲਰ ਨੂੰ ਚੱਕਿਆ, ਇਹਨੂੰ ਵਿਚਾਲੜੇ ਨੂੰ ਸਾਈਡਾਂ ਨਾਲ, ਤੇ ਤਾਂ ਕਿ ਆਪਣੇ ਜਦੋਂ ਸ਼ਟਰਿੰਗ ਖੋਲਾਂਗੇ ਤਾਂ ਆਪਣੀ ਉਹਦੇ ਵਿੱਚ ਬੀਮ ਦੇ ਵਿੱਚ ਕਰੈਕਸ ਵਗੈਰਾ ਤੋਂ ਨਹੀਂ ਆਉਂਦੇਗੇ, ਦਿਖਾਈ ਨਹੀਂ ਦਿੰਦੇਗੇ। ਦੇਖ ਸਕਦੇ ਹੋ ਦੋਸਤੋ ਤੁਸੀਂ। ਤਾਂ ਤੁਸੀਂ ਕੁਝ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਬੇਸਮੈਂਟ ਤੇ ਬਗੈਰ, ਤੁਸੀਂ ਕਮੈਂਟ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।